ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਤਾਜੀ ਸੂਈ ਵੀ ਝੋਟੀ, ਬੱਚਾ ਵਿਸੇ ਪਿਓਰ ਨੀਲੀ ਰਾਵੀ ਦਾ, ਮੇਲਿਆਂ 'ਚ ਖੜਨ ਵਾਲਾ ਬੱਚਾ ਵਿੱਚ ਜਿਹੜਾ ਹੈਗਾ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 97796 ਜੀ 21161 ਜੀ।
9779621161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਤੇ ਅੱਜ ਆਪਾਂ ਝੋਟੀ ਦੇਖਿਆ ਨੀਲੀ ਰਾਵੀ ਦਾ ਨਗੀਨਾ ਹੀ ਆ ਯਾਰ, ਹਨਾ?
ਹਾਂਜੀ ਹਾਂ, ਇਹ ਮੰਨ ਕੇ ਚਲੋ ਪੂਰੀ ਫੁੱਲ ਬਲੱਡ ਲਾਈਨ ਚੋਂ ਨੀਲੀ ਰਾਵੀ ਦੇ ਚੋਂ ਨਿਕਲੀ ਹੋਈ ਕੱਟੀ ਹੈ ਜੀ ਆਪਣੇ ਕੋਲੇ, ਜਿਹੜੀ ਅੱਜ ਸੇਲ ਲਈ ਆ।
ਠੀਕ ਹੈ। ਸੂਆ ਕਿਹੜਾ ਸੂਈ ਹੈ ਇਹ?
ਤੇ ਸੂਆ ਓਰੀਜਨਲ ਦੂਜਾ ਸੂਈ ਹੈ ਜੀ, ਤੇ ਪਿੱਛੇ ਇਹਨੇ ਮੇਲ ਨੂੰ ਜਨਮ ਦਿੱਤਾ ਜੀ।
ਠੀਕ ਹੈ। ਸੋ ਵੀਰੋ ਬੱਚਾ ਦੇਖੋ ਯਾਰ, ਕਿਆ ਬਾਤ ਆ, ਨੀਲੀ ਰਾਵੀ ਹਨਾ।
ਹਾਂਜੀ, ਇਹ ਸਟਾਰ 2 ਦਾ ਟੀਕਾ ਭਰਾਇਆ ਸੀ ਬੰਦਿਆਂ ਨੇ ਤੇ ਮੇਲ ਆ ਗਿਆ।
ਬੱਚਾ ਖੜਾ ਕਰੀ ਰਾਜੂ ਮਾੜਾ ਜਿਹਾ।
ਇਹ ਮੇਲ ਵੀ ਵਿਕ ਜੂ ਜੇ ਕਿਸੇ ਨੇ ਪਾਲਣਾ ਹੋਇਆ।
ਸੋ ਵੀਰੋ ਚਾਰੇ ਪੈਰ ਧੋਤੇ ਆ ਬੱਚੇ ਦੇ, ਬੱਚਾ ਇੰਨਾ ਹੀ ਜ਼ਿਆਦਾ ਪਿਆਰਾ, ਜਿਹੜਾ ਮਰਜ਼ੀ ਬੰਦਾ ਝੋਟੀ ਲੈ ਜੇ। 8000 ਦਾ ਬੱਚਾ ਮੇਰਾ ਹੋ ਗਿਆ, ਮੈਂ ਕੱਟ ਲੂੰਗਾ ਜਮਾਂ, ਕੋਈ ਸ਼ੱਕ ਨਹੀਂ, ਇੰਨਾ ਪਿਓਰ ਬੱਚਾ ਪਿਆ ਵਿਸੇ ਹਨਾ। ਪਰ ਇਹ ਵੇਚਣ ਵਾਲੀ ਚੀਜ਼ ਨਹੀਂ, ਇਹ ਬੱਚੇ ਨੇ ਮੱਝ ਪਕਾਉਣੀ ਅੱਜ। ਤੇ ਸਟਾਰ 2 ਦਾ ਹਨਾ।
ਹਾਂਜੀ, ਸਟਾਰ 2 ਦਾ ਜੀ। ਹਰੇਕ ਆਸੇ ਤੇ ਜਵਾਬ ਆ ਜੀ ਬੱਚੇ ਦੇ ਵੀ ਤੇ ਮੈਂ ਦੀ ਵੀ।
ਸੋ ਅੱਖਾਂ ਠੀਕ ਹੈ, ਠੀਕ ਹੈ।
ਜੇ ਕੱਟੀ ਹੁੰਦੀ ਤਾਂ 50,000 ਦੀ ਹੈਗੀ ਸੀ।
ਸੋ ਚਾਰੇ ਪੈਰਾਂ ਦੇ ਬੱਚੇ ਦੇ ਨਿਸ਼ਾਨ ਆ ਯਾਰ, ਪੂਰਾ ਬਰੀਡਿੰਗ ਵਾਲਾ ਬੱਚਾ ਜਮਾ ਸਾਹਣ ਚੰਗਾ ਤਿਆਰ ਹੋਊਗਾ, ਮੇਲਿਆਂ 'ਚ ਖੜੂ ਕੱਟਾ ਹਾ। ਤੇ ਮੰਨ ਕੇ ਚਲੋ ਸਾਂਭਲੇ ਬੰਦਾ, ਜੇ ਕਿਤੇ ਮੰਨ ਕੇ ਚਲੋ ਵੀ ਕੀ ਆ, ਡੇਅਰੀ ਵਾਲਾ ਬੰਦਾ ਲੈ ਲੈਂਦਾ ਵੀ ਬੱਚਾ ਨਹੀਂ ਸਾਂਭਣਾ ਹਨਾ, ਤੇ ਬੱਚਾ ਆਪਾਂ ਰੱਖ ਲਾਂਗੇ ਯਾਰ।
ਹਾਂਜੀ ਹਾਂ,
ਤੇ
ਮੈਂ ਦੇ ਵੀ ਫੁੱਲ ਜਵਾਬ ਆ ਜੀ, ਅੱਖਾਂ 'ਚ ਪਿਓਰ ਜਿਹਨੂੰ ਨੀਲੀ ਕਹਿੰਦੇ ਉਹ ਆ।
ਇਹਦੀ ਬਲੱਡ ਲਾਈਨ ਪਤਾ ਕਿੱਥੋਂ ਆਈ ਹੈ ਇਹ?
ਇਹ ਵੀਰੇ ਬੰਦਿਆਂ ਨੇ ਮੰਨ ਕੇ ਚੱਲ ਮਾਂ ਦੇ ਮਗਰ ਆਈ ਸੀ ਆਪਦੇ ਇਹ, ਤੇ ਫਿਰੋਜ਼ਪੁਰ ਸਾਈਡ ਦੀ ਮੈਂ ਦੱਸਦੇ ਆ ਵੀ ਫਿਰੋਜ਼ਪੁਰ ਸਾਈਡ ਦੀ ਸੀ ਮੈਂ ਉਹ।
ਠੀਕ ਹੈ, ਠੀਕ ਹੈ। ਫਿਰੋਜ਼ਪੁਰੋਂ ਬੰਦੇ ਮੱਝ ਲੈ ਕੇ ਆਏ ਸੀ।
ਹਾਂ, ਹੋਰ ਦੇ ਏਰੀਏ ਦੇ ਸੀ।
ਠੀਕ ਹੈ। ਉੱਥੋਂ ਮੰਨ ਕੇ ਚਲੋ ਹੁਣ ਆਪਾਂ ਖਰੀਦੀ ਆ, ਉਹਨਾਂ ਕੋਲ ਇਹਦਾ ਰਵਾ ਰਿਹਾ ਵਾ ਮੱਝ ਦਾ ਘਰੇ।
ਹਾਂ ਹਾਂ, ਉਹਨਾਂ ਦਾ ਰਵਾ ਆਪਾਂ ਤਾਂ ਇੱਥੋਂ ਲੋਕਲ ਗਵਾਂਢੀ ਪਿੰਡਾਂ ਚੋਂ ਖਰੀਦੀ, ਆਪਾਂ ਐਵੇਂ ਗੱਪ ਮਾਰੀ ਜਾਈਏ ਵੀ ਭਈ ਇਹ ਪਾਕਿਸਤਾਨ ਦੀ ਬਲੱਡ ਲਾਈਨ ਚੋਂ ਆ ਜੇ ਆ ਉਹ ਆ, ਉਹ ਗੱਲ ਨਹੀਂ ਹੈਗੀ।
ਠੀਕ ਹੈ। ਉਹ ਮਗਰ ਮੱਝ ਦੇ ਕੱਟੀ ਆਈ ਸੀ, ਉਹ ਗਾਹਾਂ ਰਵਾ ਤਿਆਰ ਹੋ ਗਿਆ।
ਹਾਂਜੀ ਹਾਂ, ਸੂਆ ਓਰੀਜਨਲ ਦੂਜਾ ਸੂਈ ਹੈ ਜੀ।
ਹੁਣ ਸੂਆ ਸੂਈ ਹੈ ਇਹ। ਠੀਕ ਹੈ,
ਪਲੂਣ ਦਾ 13 ਕਿਲੋ ਦੁੱਧ ਦਿੱਤਾ ਹੋਇਆ ਜੀ, 12 ਤੋਂ ਪਲੱਸ ਚੱਲੀ ਹੈ ਬੜੇ ਆਰਾਮਦਾਰੀ ਦੇ ਨਾਲ।
ਠੀਕ ਹੈ। 12 ਤੋਂ ਪਲੱਸ ਕਹਿਣ ਦਾ ਭਾਵ ਪਹਿਲੇ ਸੂਏ ਨੇ 12 ਕਿਲੋ ਦੁੱਧ ਦਿੱਤਾ।
ਹਾਂਜੀ ਹਾਂ, 12 ਤੋਂ ਹਾਂ ਪਲੱਸ ਦਿੱਤਾ ਜੀ ਬੜੇ ਆਰਾਮਦਾਰੀ ਦੇ ਨਾਲ।
ਹੁਣ ਕਦੋਂ ਦੀ ਸੂਈ ਵੀ ਇਹ?
ਇਹ ਕੱਲ ਸ਼ਾਮ ਦੀ ਸੂਈ ਹੈ ਜੀ, 4 ਵਜੇ ਦੀ, ਜੇ ਵਗੈਰਾ ਹੀ ਡਾਣਾ ਜੀ।
ਕੱਲ ਜੇਰ ਜੂ ਰੋਕਿਆ ਜਮਾ। ਸੋ ਵੀਰੋ ਕਿਆ ਬਾਤ ਆ ਯਾਰ, ਬੱਚੇ ਦਾ ਫੋਨ ਹਟਾਉਣ ਨੂੰ ਜੀ ਨਹੀਂ ਕਰਦਾ, ਇੰਨਾ ਜ਼ਿਆਦਾ ਚੰਗਾ ਬੱਚਾ।
ਇਸ ਵਾਰ 14-15 ਕਿਲੋ ਦੁੱਧ ਦੇ ਦੂ ਜੀ। ਪਿੱਠ ਪੁੜੇ ਦੀ ਮਾੜੀ ਜੀ ਦਿਖਾ ਦਿਓ ਨੇੜੋਂ ਲਾ ਕੇ, ਉੱਪਰੋਂ ਐ ਮੰਨ ਲਓ ਵੀ 2.5 ਤੋਂ 3 ਫੁੱਟ ਦੇ ਵਿਚਾਲੇ ਚੌੜੀ ਹੋਵੇ।
ਇੱਕ ਹੋਰ ਗੱਲ, ਵਿੱਚ ਵੀਰ ਕਹਿੰਦੇ ਨੀਲੀ ਰਾਵੀ ਚ ਕੱਦ ਨਹੀਂ ਹੁੰਦੇ, ਤਾਂ ਕੱਦ ਵੀ ਬਹੁਤ ਆ ਹਨਾ,
ਮੈਂ ਕਹਿੰਦਾ ਮੇਰੀ ਛਾਤੀ ਤੱਕ ਜਿਹੜੀ ਮੈਂ ਐ ਮੰਨ ਲਓ ਵੀ ਛਾਤੀ ਤੱਕ ਆਉਂਦੀ ਆ, ਉਹ ਫੁੱਲ ਕੱਦ ਦੀ ਹੁੰਦੀ ਹੈ ਜੀ।
ਤੇ ਬੱਚੇ ਟੌਪ ਦੇ ਬਣ ਸਿੱਟੀ ਜਾਂਦੇ ਮਗਰ ਇਹਨੇ ਹਨਾ।
ਹਾਂ, ਬੱਚੇ ਮੰਨ ਕੇ ਚੱਲ ਹਜੇ 10 ਸੂਏ ਬੱਚੇ ਦੇਣ ਤੀ ਆ।
ਸੋ ਜਿਹੜੇ ਵੀਰ ਕਹਿੰਦੇ ਆ ਕਿ ਆਪਾਂ ਨੀਲੀ,
ਇਸ ਵਾਰ 15 ਕਿਲੋ ਦੁੱਧ ਵੀ ਦੇ ਸਕਦੇ ਆ ਕੋਈ, 14 ਕਿਲੋ ਤਾਂ ਮਾਲਕ ਮੰਨ ਕੇ ਲੈ ਲੇ,
ਸੋ ਯਾਰ ਇਹ ਤਾਂ ਜਿਵੇਂ ਉਹ ਚੀਜ਼ ਅੱਜ ਮੰਨ ਕੇ ਚੱਲ, ਜਿਵੇਂ ਵੀਰ ਕਹਿੰਦੇ ਵਾ ਜ਼ਮੀਨ ਲੈ ਲਈ ਗਾਂ ਪੁੱਤ ਪੋਤਿਆਂ ਦੇ ਕੰਮ ਆਉਣੀ ਆ, ਜਿਹੋ ਜਿਹੇ ਮਰਜ਼ੀ ਬੱਚੇ ਲਈ ਚਲੋ, ਇੰਨੇ ਬੱਚਿਆਂ ਦੇਣ ਵਾਲੀ ਝੋਟੀ ਆ। ਤੇ 14 ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ ਹਨਾ।
14 ਕਿਲੋ ਦੁੱਧ ਮੰਨ ਕੇ ਲੈ ਲੇ ਜੀ।
ਤੇ ਚੋਣ ਚਵਾ ਦੀ ਕਿਵੇਂ ਆ?
ਚੋਣ ਚਵਾ ਦੀ ਇੱਕ ਨੰਬਰ ਆ ਜੀ, ਧਾਰਾਂ ਮਾਰ ਕੇ ਦਿਖਾਵਾਂਗੇ, ਐਨ ਮੁੱਠੀ ਵਾਲਾ ਥਣ ਲੱਗਿਆ, ਕੋਈ ਭੂਰ ਨਹੀਂ, ਗੰਢ ਨਹੀਂ, ਨਾੜ ਨਹੀਂ,
ਧਾਰਾਂ ਹੀ ਮਾਰ। ਸੋ ਵੀਰੋ ਚਵਾਈ ਦੇਖੋ ਕਿਆ ਬਾਤਾਂ, ਧਾਰਾਂ ਧੂਰਾ ਇੱਕ ਨੰਬਰ ਯਾਰ, ਚੋਣ ਚਾਣ ਯਾਰ, ਜਿਹੜੀ ਨੀਲੀ ਰਾਵੀ ਕਹਿੰਦੇ ਨਾ, ਦੋ ਪਾਸੇ ਬਹਿ ਕੇ ਆਹ ਚੀਜ਼ਾਂ ਚਵਾਉਂਦੇ ਆ ਨੀਲੀ ਰਾਵੀ ਨਾਲ।
ਅਮਰੀਕਨ ਗਾਂ ਵਰਗੀ ਆ।
ਠੀਕ ਆ। ਸੋ ਯਾਰ ਚਵਾਈ ਦੇਖੋ ਯਾਰ, ਕਿਆ ਬਾਤ ਆ, ਮੋਟਾ ਮੋਟਾ ਚੋਣ ਸਾਫ।
ਕੋਈ ਗੰਢ ਨਹੀਂ, ਨਾੜ ਨਹੀਂ, ਭੂਰ ਨਹੀਂ, ਸਰਲਾ ਨਹੀਂ।
ਠੀਕ ਹੈ,
ਮੋਟੀ ਨੇੜੇ ਲਾ ਕੇ ਫੋਨ ਦਿਖਾ ਦੇ ਮਾੜਾ ਜਿਹਾ, ਚਵਾਈ ਦਿਖਾ ਦੇ, ਮੋਟੀ ਸਵਾਦ ਆਉਂਦਾ ਚੋਣ ਦਾ।
ਸਵਾਹ ਦੇਖੋ ਯਾਰ, ਕਿਆ ਬਾਤ ਆ ਲੈ।
ਚਾਰੇ ਥਣਾਂ ਦਾ ਸਾਈਜ਼ ਦਿਖਾ ਦੇ ਨਾਲੇ। ਲੈ
ਠੀਕ ਆ, ਕਿਆ ਬਾਤ ਆ, ਗਾਡਰਾਂ ਲੱਗੇ ਥਣ ਜਮਾ ਹਨਾ।
ਗਾਡਰ ਵਰਗਾ ਥਣ ਮਾਰ, ਹੋਰ ਚੋਦੇ ਕੋਈ ਗੱਲ।
ਤੇ ਬਾਕੀ ਮੇਨ ਗੱਲ ਯਾਰ, ਦੋ ਜਾਣੇ ਬਹਿ ਕੇ ਹਨਾ,
ਹਾਂ ਜੀ ਹਾਂ, ਦੋ ਜਾਣੇ ਬਹਿ ਕੇ ਚਵਾਉਂਦੀ।
ਕੋਈ ਇਹ ਨਹੀਂ ਗੱਲ ਵੀ ਸਮਾਨ ਮੱਝ ਹਾਲੇ ਸੂਏ ਚ ਝੋਟੀ, ਦੂਜਾ ਸੂਆ ਝੋਟੀ ਆ। ਤੇ ਚੋਣ ਚਵਾ ਦੇਖੋ ਯਾਰ, ਕਿਆ ਬਾਤ ਆ, ਤੋਰ ਦੇ ਨੂੰ ਬਾਹਲੀ ਲੰਬੀ ਹੋ ਜਾਣੀ ਆ।
ਛੱਡ ਦੇ ਵੀ, ਦੇਖ ਥਣ ਦਿਖਾ ਦੇ, ਕੈਸਾ ਸਵਾਦ ਵਾਲਾ ਥਣ ਮਾਰਿਆ ਕੱਢ ਕੇ।
ਸੁਭਾਅ ਦੇਖੋ, ਲੇਵਾ ਲੂਆ ਯਾਰ, ਕਿਆ ਬਾਤ ਆ, ਮੁੱਠੀ ਵਾਲਾ ਥਣ। ਤੇ ਬਾਕੀ ਦੋ ਜਾਣੇ ਬਹਿ ਕੇ ਚੋਂਦੀ ਆ। ਤੇ ਗਾਹਾਂ ਨੀਲੀ ਰਾਵੀ ਬਰੀਡ ਤੇ ਮਗਰ ਯਾਰ ਕੱਟਾ, ਕਿਆ ਬਾਤ ਆ, ਸਟਾਰ 2 ਸਾਹਣ ਦਾ। ਤੇ ਬਾਈ ਪੈਸੇ ਇਹਦੇ ਕਿੰਨੇ ਲੈਣੇ ਆ,
ਪੈਸੇ ਢਿੱਲੋਂ ਮੁੱਲ ਤਾਂ ਚਾਹੇ ਬੰਦਾ ਡੇਢ ਕਰਾ ਲੇ,
ਵੇਚਣੀ ਕਿੰਨੇ ਦੀ ਆ?
ਇਹ 1.40 ਚੋਂ ਮਾਣ ਤਾਣ ਕਰ ਦਾਂਗੇ ਬਸ।
ਮੌਕੇ ਤੇ ਮਾਨਦਾਨ ਹੋ ਜਾਊਗਾ।
1.40 ਚੋਂ ਮਾਣ ਤਾਣ ਕਰ ਦਾਂਗੇ, ਬਾਹਲਾ ਤਾਂ ਨਹੀਂ ਕਹਿ ਸਕਦੇ, ਪਰ ਮਾਣ ਤਾਣ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਸੋ ਵੀਰ 1,40,000 ਚ ਮਾਨਦਾਨ ਹੋ ਜਾਊਗਾ। ਤੇ ਇੱਕ ਚੀਜ਼ ਹੋਰ ਦੇਖੋ, ਸਾਤੀ ਕੁੰਬਲਾ ਵੀ ਝੋਟੀ ਜਮਾ ਨਹੀਂ ਹੈਗਾ।
ਚੌੜੀ ਚੂੜੀ ਦਿਖਾ ਦੇ ਚੰਗੀ, ਹਜੇ ਇਹ 10 ਸੂਏ ਤੋਂ ਤੂੰ ਹੀ ਪਈ ਜੂ।
ਤੇ ਬਾਕੀ ਮੰਨ ਕੇ ਚੱਲ ਨੀਲੀ ਰਾਵੀ ਚੀਜ਼ ਇਹ ਜੀ, ਇਹਨੂੰ ਚਾਹੇ 10ਵਾਂ ਸੂਆ ਚੋੜਾ, ਇਹ ਝੋਟੀ ਵੀ ਲੱਗਦੀ ਤੀਜਾ ਚੌਥਾ ਸੂਆ।
ਹਾਂ, ਕੋਈ ਸਿੰਗ ਨਹੀਂ ਬਾਹਲਾ ਖੁੱਲੇ ਸਾਈਜ਼ ਦਾ ਨਹੀਂ ਸਿੰਗ ਹੈ, ਐ ਬੱਤ ਦਾ ਸਿੰਗ ਆ।
ਸੋ ਵੀਰ 20-20 ਸੂਏ ਦੇ ਦਿੰਦੇ ਆ, ਜਿਹਦੇ ਘਰੇ ਜਾਵੜੀ ਕਰਮ ਵਾਲੀ ਜਮਾ ਬਰੀਡ ਤਿਆਰ ਕਰ ਦੂ। ਅੱਜ 1,40,000 ਰੁਪਏ ਤੁਹਾਡਾ ਲਾਇਆ ਵਿੱਚ ਮਾਨਦਾਨ ਹੋ, ਕਹਿੰਦਾ ਬਾਈ 1.40 ਚ ਘਰੇ ਪਹੁੰਚੂ ਤੁਹਾਡੇ। ਪਰ ਇਹਨੇ ਮੰਨ ਕੇ ਚੱਲੋ ਤੁਹਾਡੇ ਘਰੇ ਨਸਲ ਤਿਆਰ ਕਰ, ਲੋਕ ਪੁੱਛਿਆ ਕਰਨੇ ਬਾਈ ਕੱਟਾ ਦੇ ਦੇ, ਕੱਟੀ ਦੇ ਦੇ, ਉਹ ਚੀਜ਼ ਆ। ਨੰਬਰ ਬੋਲ ਦੇ ਆਪਣਾ।
ਨੰਬਰ ਆਪਣਾ ਹੈਗਾ 97796 ਜੀ 21161। ਤੇ ਮੰਨ ਕੇ ਚਲੋ ਮੈਂ ਲਾਜਵਾਬ ਦਿਖਾਈ ਅੱਜ ਆਪਾਂ ਜਿਹੜੀ ਦਿਖਾਈ ਆ।
ਠੀਕ ਹੈ। ਸੋ ਇਹਦੇ ਵਿੱਚੋਂ ਨਰਮ ਹੋ ਜਾਊਗੀ, ਬੱਚੇ ਦਾ ਮੂੰਹ ਕਰੀ ਮਾੜਾ ਜਿਹਾ, ਇੱਕ ਵਾਰੀ ਫੇਰ ਦਿਖਾ ਦਈਏ ਯਾਰ।
ਬੱਚਾ ਦਿਖਾ ਦਿਓ ਇੱਕ ਵਾਰੀ। ਜੇ ਕੱਟੀ ਹੁੰਦੀ ਤਾਂ 50,000 ਦੀ ਸੀ ਢਿੱਲੋਂ ਗੱਲ, ਮੰਨ ਕੇ ਚੱਲੋ ਵੀ ਆਪਾਂ ਐਵੇਂ ਭਕਾਈ ਵਾਲੀ ਗੱਲ ਤਾਂ ਹੈ ਨਹੀਂ, ਵੀ ਜਿਹੜੀ ਚੀਜ਼ ਹੈਗੀ ਆਪਾਂ ਉਹਨੂੰ ਹੀ ਕਹਿਣੇ ਆ।
8 ਦਾ ਤਾਂ ਕੱਟਾ ਮੈਨੂੰ ਦੇ ਜੇ ਬੰਦਾ, ਮੈਂ ਕੱਟ ਲੂੰ ਯਾਰ, ਜਾਇਜ਼ ਗੱਲ ਆ।
ਹਾਂ।
ਸੋ ਵੀਰ ਜੇ ਕਿਸੇ ਵੀਰ ਨੇ ਮੰਨ ਕੇ ਕੱਲੀ ਮੈਂ ਲੈਣੀ ਆ, 1.40 ਦੇ ਵਿੱਚੋਂ ਸੌਦਾ ਜਿੰਨੇ ਦਾ ਮਰਜ਼ੀ ਕਰ ਲਿਓ, 8 ਦਾ ਕੱਟਾ ਮੇਰਾ ਹੋ ਗਿਆ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣ ਲਈ।